ਇਹ ਉਹ ਪੁਰਾਤਨ ਖੂਹ ਹੈ ਜਿਸ ਖੂਹ ਤੇ ਪਿਤਾ ਕਾਲੂ ਜੀ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਹੁੰਦਾ ਸੀ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਇਹ ਪਵਿੱਤਰ ਖੂਹ ਜਿਹੜਾ ਮੌਜੂਦ ਹੈ। ਇਸੇ ਖੂਹ ਤੋਂ ਜਲ ਲੈ ਕੇ ਖੇਤੀਬਾੜੀ ਦਾ ਕਾਰੋਬਾਰ ਜਿਹੜਾ ਕੀਤਾ ਜਾਂਦਾ ਸੀ। ਸੰਗਤਾਂ ਨੇ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਇਸ ਪੁਰਾਤਨ ਖੂਹ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਹੈ। ਤੁਸੀਂ ਉੱਪਰ ਵੀ ਦਿਖਾ ਦਿਓ ਇੱਕ ਵਾਰੀ ਕਿ ਉੱਪਰੋਂ ਇਹਨੂੰ ਪੂਰੀ ਤਰ੍ਹਾਂ ਢੱਕ ਕੇ ਇਹਨੂੰ ਸੰਭਾਲਣ ਵਾਸਤੇ ਉੱਪਰੋਂ ਢੱਕ ਦਿੱਤਾ ਗਿਆ, ਪਰ ਅੱਜ ਇਸ ਦੇ ਵਿੱਚ ਜਲ ਤਾਂ ਨਹੀਂ ਹੈ ਕਿਉਂਕਿ ਪਾਣੀ ਦਾ ਸਥਿਰ ਜਿਹੜਾ ਥੱਲੇ ਜਾਣ ਕਰਕੇ ਅੱਜ ਇਹ ਖੂਹ ਤਾਂ ਸੁੱਕ ਚੁੱਕਾ ਹੈ, ਪਰ ਅੱਜ ਵੀ ਇੱਥੇ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਗੁਰੂ ਸਾਹਿਬ ਜੀ ਦੀ ਖੁਸ਼ਬੂ, ਗੁਰੂ ਸਾਹਿਬ ਜੀ ਦੇ ਚਰਨ ਅੱਜ ਵੀ ਇਸ ਖੂਹ ਨੂੰ ਪਵਿੱਤਰ ਦਰਸਾ ਰਹੇ ਨੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਬਾਣੀ Akhand Bani Panthak Media ਦੇ ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਅਕਸਰ ਅਸੀਂ ਬਹੁਤ ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਦੀਦਾਰੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਅੱਜ ਜਿਹੜੇ ਪਵਿੱਤਰ ਅਸਥਾਨ ਤੇ ਅਸੀਂ ਪਹੁੰਚੇ ਹਾਂ, ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਹ ਗੁਰਦੁਆਰੇ ਦਾ ਅਸਥਾਨ ਕਿਹੜਾ ਹੈ ਤੇ ਕਿੱਥੇ ਹੈ ਤੇ ਇਸ ਅਸਥਾਨ ਦੇ ਨਾਲ ਸਿੱਖ ਪੰਥ ਦਾ ਕੀ ਲੈਣਾ ਦੇਣਾ, ਸਾਰਾ ਕੁਝ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ। ਇਹ ਪਵਿੱਤਰ ਸਥਾਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਪਿਤਾ ਜੀ ਮਹਿਤਾ ਕਲਿਆਣ ਦਾਸ ਜੀ, ਉਹਨਾਂ ਦਾ ਜਨਮ ਇਸ ਪਵਿੱਤਰ ਸਥਾਨ ਤੇ ਹੋਇਆ ਸੀ। ਤੇ ਇਹ ਪਿੰਡ ਕਿਹੜਾ, ਇਹ ਵੀ ਦੱਸਣ ਜਾ ਰਹੇ ਹਾਂ। ਇਹ ਪਿੰਡ ਹੈਗਾ ਜੀ ਲੋਹਾਰਾ ਪਿੰਡ ਹੈ ਤੇ ਗੁਰਦੁਆਰਾ ਡੇਰਾ ਸਾਹਿਬ ਦੇ ਨਾਂ ਤੇ ਇਹ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੋਇਆ ਹੈ ਤੇ ਸਿੱਖੀ ਦਾ ਇੱਕ ਥੰਮ੍ਹ ਕਹਿ ਸਕਦੇ ਹਾਂ ਇਸ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਨੂੰ। ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਜਦੋਂ ਪਿਤਾ ਜੀ ਨੇ ਆਪ ਜੀ ਨੂੰ ਸੁਲਤਾਨਪੁਰ ਲੋਧੀ ਭੇਜਿਆ ਤੇ ਇਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਵੀ ਠਹਿਰ ਕੇ ਗਏ ਨੇ ਤੇ ਬੇਦੀਆਂ ਦੇ ਵਿਰੋਧ ਕਰਨ ਤੋਂ ਬਾਅਦ ਉਹਨਾਂ ਨੂੰ ਇੱਥੋਂ ਜਾਣਾ ਪਿਆ, ਕਿਉਂਕਿ ਇਹ ਪਿਤਾ ਪੁਰਖੀ ਸਥਾਨ ਸੀ ਤੇ ਬੇਦੀਆਂ ਨੇ ਸੋਚਿਆ ਵੀ ਸ਼ਾਇਦ ਗੁਰੂ ਸਾਹਿਬ ਆਪਣਾ ਇੱਥੇ ਜ਼ਮੀਨ ਜਾਇਦਾਦ ਮੱਲਣ ਵਾਸਤੇ ਆਏ ਨੇ, ਪਰ ਉਹਨਾਂ ਦੇ ਵਿਰੋਧ ਕਰਨ ਤੇ ਗੁਰੂ ਸਾਹਿਬ ਇੱਥੋਂ ਉੱਠ ਕੇ ਚਲੇ ਜਾਂਦੇ ਨੇ। ਬਾਅਦ ਦੇ ਵਿੱਚ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਇਹ ਨਗਰ ਜਿਹੜਾ ਥੇਹ ਹੋ ਜਾਂਦਾ ਹੈ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਇਸ ਸਥਾਨ ਤੇ ਪਹੁੰਚਦੇ ਨੇ ਤੇ ਇਸ ਸਥਾਨ ਤੇ ਆ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਨਗਰ ਨੂੰ ਦੁਬਾਰਾ ਵਰਦਾਨ ਦਿੱਤੇ ਕਿ ਇੱਥੇ ਮੇਰੇ ਬਾਬੇ ਨਾਨਕ ਨੇ ਫੇਰਾ ਪਾਇਆ ਸੀ ਤੇ ਇਹ ਸਥਾਨ ਜਿਹੜਾ ਵਧੇ ਫੁੱਲੇਗਾ ਤੇ ਸਿੱਖੀ ਦਾ ਧੁਰਾ ਅਖਵਾਵੇਗਾ। ਸੋ ਸੰਗਤ ਜੀ, ਇਹ ਬਹੁਤ ਸੋਹਣਾ ਪਵਿੱਤਰ ਸਥਾਨ ਜਿਹੜਾ ਵਾ, ਇਹ ਚੋਹਲਾ ਸਾਹਿਬ ਦੇ ਨੇੜੇ ਤੇੜੇ ਪਿੰਡ ਲੋਹਾਰਾ ਦੇ ਲਾਗੇ, ਪਿੰਡ ਲੋਹਾਰਾ ਦੀਆਂ ਬਹਿਕਾਂ ਦੇ ਵਿੱਚ ਲਗਭਗ ਇਹ ਸਥਾਨ ਜਿਹੜਾ ਵਾ ਤਰਨਤਾਰਨ ਸਾਹਿਬ ਤੋਂ ਲਗਭਗ 10-15 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਅੱਜ ਤੁਹਾਨੂੰ ਅਸੀਂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਾ ਰਹੇ ਹਾਂ। ਤੇ ਇੱਧਰ ਖੱਬੇ ਪਾਸੇ ਮੇਰੇ ਸਰੋਵਰ ਜਿਹੜਾ ਵਾ ਬਣਿਆ ਹੋਇਆ। ਇੱਥੇ ਦੱਸਿਆ ਜਾਂਦਾ ਹੈ ਕਿ ਅੱਜ ਵੀ ਬਹੁਤ ਸਾਰੇ ਲੋਕ ਸ਼ਰਧਾ ਦੇ ਨਾਲ ਆਉਂਦੇ ਹਨ। ਇਸ ਸਥਾਨ ਤੇ ਲੋਕ ਸ਼ਰਧਾ ਦੇ ਨਾਲ ਇਸ਼ਨਾਨ ਕਰਦੇ ਹਨ ਤੇ ਇਸ਼ਨਾਨ ਕਰਨ ਤੋਂ ਬਾਅਦ ਇਸ ਤਰ੍ਹਾਂ ਮਹਿਸੂਸ ਕਰਦੇ ਨੇ ਆਪਣੇ ਆਪ ਨੂੰ ਕਿ ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨ ਛੋਹ ਲਏ ਹੋਣ ਤੇ ਉਹਨਾਂ ਦੀ ਖੁਸ਼ਬੂ ਅੱਜ ਵੀ ਇਸ ਮਿੱਟੀ ਦੇ ਵਿੱਚ ਸਮੋਈ ਹੋਈ ਹੈ। ਇਹ ਪਵਿੱਤਰ ਸਰੋਵਰ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਥਾਨ ਨੂੰ ਸਜਾਉਣ ਤੋਂ ਬਾਅਦ ਇੱਥੇ ਵੱਖ-ਵੱਖ ਮਹਾਂਪੁਰਖਾਂ ਵੱਲੋਂ ਇਹ ਸਰੋਵਰ ਸਾਹਿਬ ਗੁਰੂ ਸਾਹਿਬ ਦੀ ਯਾਦ ਵਿੱਚ ਬਣਾਇਆ ਗਿਆ ਸੀ। ਇੱਥੇ ਇੱਕ ਪੁਰਾਤਨ ਖੂਹ ਵੀ ਮੌਜੂਦ ਹੈ ਔਰ ਸੱਜੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਈਏ। ਇੱਧਰਲੇ ਪਾਸੇ ਉਹ ਸੋਹਣੀ ਬਿਲਡਿੰਗ ਜਿਹੜੀ ਹੈ ਉਹ ਸਥਾਪਿਤ ਹੈ, ਜਿੱਥੇ ਮਹਿਤਾ ਕਲਿਆਣ ਜੀ ਗੁਰੂ ਸਾਹਿਬ ਜੀ ਦੇ ਪਰਮ ਪੂਜਯ ਪਿਤਾ ਜੀ ਦਾ ਜਨਮ ਹੁੰਦਾ ਹੈ। ਅੱਜ ਵੀ ਉਹ ਪੁਰਾਣਾ ਖੂਹ ਜਿਹੜਾ ਇੱਥੇ ਮੌਜੂਦ ਹੈ, ਜਿਸ ਖੂਹ ਤੋਂ ਉਹਨਾਂ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਸੀ। ਆਪਾਂ ਉਸ ਖੂਹ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੰਗਤ ਜੀ, ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰ ਦੇਵਾਂ। ਇਹ ਉਹ ਪੁਰਾਤਨ ਖੂਹ ਹੈ ਜਿਸ ਖੂਹ ਤੇ ਪਿਤਾ ਕਾਲੂ ਜੀ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਹੁੰਦਾ ਸੀ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਇਹ ਪਵਿੱਤਰ ਖੂਹ ਜਿਹੜਾ ਮੌਜੂਦ ਹੈ ਔਰ ਇਸੇ ਖੂਹ ਤੋਂ ਜਲ ਲੈ ਕੇ ਖੇਤੀਬਾੜੀ ਦਾ ਕਾਰੋਬਾਰ ਜਿਹੜਾ ਕੀਤਾ ਜਾਂਦਾ ਸੀ। ਸੰਗਤਾਂ ਨੇ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਇਸ ਪੁਰਾਤਨ ਖੂਹ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਹੈ। ਤੁਸੀਂ ਉੱਪਰ ਵੀ ਦਿਖਾ ਦਿਓ ਇੱਕ ਵਾਰੀ ਕਿ ਉੱਪਰੋਂ ਇਹਨੂੰ ਪੂਰੀ ਤਰ੍ਹਾਂ ਢੱਕ ਕੇ ਇਹਨੂੰ ਸੰਭਾਲਣ ਵਾਸਤੇ ਉੱਪਰੋਂ ਢੱਕ ਦਿੱਤਾ ਗਿਆ, ਪਰ ਅੱਜ ਇਸ ਦੇ ਵਿੱਚ ਜਲ ਤਾਂ ਨਹੀਂ ਹੈ ਕਿਉਂਕਿ ਪਾਣੀ ਦਾ ਸਥਿਰ ਜਿਹੜਾ ਥੱਲੇ ਜਾਣ ਕਰਕੇ ਅੱਜ ਇਹ ਖੂਹ ਤਾਂ ਸੁੱਕ ਚੁੱਕਾ ਹੈ, ਪਰ ਅੱਜ ਵੀ ਇੱਥੇ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਗੁਰੂ ਸਾਹਿਬ ਜੀ ਦੀ ਖੁਸ਼ਬੂ, ਗੁਰੂ ਸਾਹਿਬ ਜੀ ਦੇ ਚਰਨ ਅੱਜ ਵੀ ਇਸ ਖੂਹ ਨੂੰ ਪਵਿੱਤਰ ਦਰਸਾ ਰਹੇ ਨੇ। ਸੋ ਬਹੁਤ ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ, ਇੱਥੋਂ ਜਲ ਲੈ ਕੇ ਜਾਂਦੀਆਂ ਨੇ। ਬਹੁਤ ਸਾਰੇ, ਜਿਸ ਤਰ੍ਹਾਂ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਕੁਝ ਲੋਕ ਬਿਮਾਰੀਆਂ ਵਾਸਤੇ ਇੱਥੋਂ ਜਲ ਵੀ ਖੜਦੇ ਹਨ ਤੇ ਬਹੁਤ ਸਾਰੇ ਦੁੱਖ ਜਿਹੜੇ ਆ ਉਹਨਾਂ ਦੇ ਦੂਰ ਹੁੰਦੇ ਨੇ। ਸੋ ਸੰਗਤ ਜੀ, ਇਹ ਅਸਥਾਨ ਜਿਹੜਾ ਚੋਹਲਾ ਸਾਹਿਬ ਦੇ ਨੇੜੇ ਤੇੜੇ ਆ ਤੇ ਗੁਰਦੁਆਰਾ ਡੇਰਾ ਸਾਹਿਬ, ਜਦੋਂ ਵੀ ਤੁਸੀਂ ਤਰਨਤਾਰਨ ਸਾਹਿਬ ਦੀ ਧਰਤੀ ਤੇ ਆਉਂਦੇ ਹੋ ਤੇ ਇੱਕ ਵਾਰੀ ਇੱਥੇ ਦਰਸ਼ਨ ਜ਼ਰੂਰ ਕਰਿਓ। ਸੰਗਤਾਂ ਦੀ ਸਹੂਲਤ ਵਾਸਤੇ ਇੱਥੇ ਰਹਿਣ ਦਾ ਪੂਰਾ ਪ੍ਰਬੰਧ ਹੈ। ਬਹੁਤ ਵੱਡੀ ਸਾਰੀ ਬਿਲਡਿੰਗ ਬਣੀ ਹੋਈ ਹੈ। ਇੱਥੇ ਸੰਗਤਾਂ ਦਾ ਰਹਿਣ ਬਸੇਰਾ ਵੀ ਹੋ ਸਕਦਾ, ਰਹਿਣ ਵਾਸਤੇ ਜਗ੍ਹਾ ਵੀ ਮਿਲੂਗੀ ਔਰ ਸੰਗਤਾਂ ਦੀ ਸਹੂਲਤ ਵਾਸਤੇ 24 ਘੰਟੇ ਲੰਗਰ ਤੁਹਾਨੂੰ, ਜਿਹੜੀ ਬਾਬੇ ਨਾਨਕ ਨੇ ਮਰਿਆਦਾ ਚਲਾਈ ਸੀ ਕਿ ਆਏ ਗਏ ਨੂੰ ਪ੍ਰਸ਼ਾਦਾ ਪਹਿਲਾਂ ਮਿਲੇਗਾ। ਸੋ ਇਹ ਅਸਥਾਨ ਤੇ ਲੰਗਰ ਦੀ ਪੂਰੀ ਪੂਰੀ ਸੁਵਿਧਾ ਜਿਹੜੀ ਆ ਉਹ ਸੰਗਤਾਂ ਵਾਸਤੇ 24 ਘੰਟੇ ਹਾਜ਼ਰ ਰਹਿੰਦੀ ਹੈ। ਸੇਵਾਦਾਰ ਪਿੰਡ ਦੀ ਜਿਹੜੀ ਲੋਕਲ ਕਮੇਟੀ ਹੈ, ਉਹ ਸੰਗਤਾਂ ਦੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਰਹਿੰਦੇ ਹਨ। ਸੋ ਅੱਜ ਦੀ ਵੀਡੀਓ ਜਿਹੜੀ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ, ਜਿੱਥੇ ਪਿਤਾ ਕਾਲੂ ਜੀ ਦਾ ਅਵਤਾਰ ਹੁੰਦਾ ਹੈ, ਅਸੀਂ ਉਸ ਅਸਥਾਨ ਤੋਂ ਦਿਖਾ ਰਹੇ ਹਾਂ। ਸੋ ਸੰਗਤ ਜੀ, ਅੱਜ ਤੁਹਾਨੂੰ ਅਸੀਂ ਜਿਸ ਗੁਰਧਾਮ ਦੇ ਦਰਸ਼ਨ ਕਰਾ ਰਹੇ ਹਾਂ, ਆਪਾਂ ਉਸ ਗੁਰਧਾਮ ਦਾ ਸੰਪੂਰਨ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਮੌਜੂਦ ਨੇ। ਆਓ ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਜੀ ਆਇਆਂ ਮਹਾਰਾਜ।
ਤੇ ਇਸ ਸਥਾਨ ਬਾਰੇ ਜਾਣਨਾ ਪਾਓ ਜੀ, ਇਹ ਸਥਾਨ ਜਿਹੜਾ ਪਤਾ ਲੱਗਿਆ ਸੀ ਵੀ ਇੱਥੇ ਪਿਤਾ ਕਾਲੂ ਜੀ ਦਾ ਜਨਮ ਹੁੰਦਾ ਹੈ।
ਹਾਂਜੀ, ਹਾਂਜੀ।
ਇਹ ਬਾਬੇ ਨਾਨਕ ਦਾ ਪਿੰਡ ਹੈ।
ਅੱਜ ਦੇ ਪਿੰਡ।
ਪੂਰਾ ਇਤਿਹਾਸ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਜਿਨ੍ਹਾਂ ਨੇ ਇੱਕ ਪੁਰਾਤਨ ਤੇ ਇਤਿਹਾਸਕ ਨਗਰ ਸ੍ਰੀ ਗੁਰੂ ਨਾਨਕ ਦੇਵ ਦੇ ਪਿਤਾ ਪੁਰਖ ਨਗਰ ਵਿੱਚ ਪਹੁੰਚ ਕਰਕੇ ਇਸ ਇਤਿਹਾਸ ਨੂੰ ਉਜਾਗਰ ਕਰਨ ਦੀ ਖੇਚਲ ਕੀਤੀ ਹੈ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਇਹ ਇਤਿਹਾਸਕ ਤੇ ਪੁਰਾਤਨ ਨਗਰ ਸ੍ਰੀ ਗੁਰੂ ਨਾਨਕ ਦੇਵ ਦਾ ਪਿਤਾ ਪੁਰਖੀ ਨਗਰ ਹੈ।
ਜੀ।
ਜਨਮ ਅਸਥਾਨ ਬਾਬਾ ਮਹਿਤਾ ਕਾਲੂ ਜੀ ਦਾ।
ਜੀ।
ਗੁਰੂ ਨਾਨਕ ਦੇਵ ਦੇ ਪਿਤਾ ਜਿਹਦਾ ਇਤਿਹਾਸ ਦੇ ਵਿੱਚ ਨਾਮ ਬਾਬਾ ਮਹਿਤਾ ਕਲਿਆਣ ਦਾਸ ਜੀ ਦੱਸਿਆ ਹੈ।
ਜੀ।
ਉਹਨਾਂ ਦਾ ਜਨਮ ਇੱਥੇ ਹੋਇਆ। ਬਾਬਾ ਨਾਨਕ ਦੇ ਪਿਤਾ ਪੁਰਖੀ ਨਗਰ ਪੱਠੇਵਿੰਡਪੁਰ ਦਾ ਇਤਿਹਾਸ ਹੈ। ਸਾਰੀ ਸੰਗਤ ਅੱਗੇ ਬੇਨਤੀ, ਪ੍ਰੇਮ ਸਤਿਕਾਰ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੁਰਾਤਨ ਤੇ ਇਤਿਹਾਸਕ ਨਗਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਿਤਾ ਪੁਰਖੀ ਨਗਰ ਹੈ।
ਜੀ।
ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਦਾ। ਇੱਥੇ ਗੁਰੂ ਨਾਨਕ ਦੇਵ ਦੇ ਪਿਤਾ ਬਾਬਾ ਮਹਿਤੇ ਕਲਿਆਣ ਦਾਸ ਦਾ ਜਨਮ ਹੋਇਆ। ਸ੍ਰੀ ਗੁਰੂ ਨਾਨਕ ਦੇਵ ਦੇ ਦਾਦਾ ਸ਼ਿਵ ਰਾਮ ਜੀ, ਪੜਦਾਦਾ ਰਾਮ ਨਾਰਾਇਣ ਜੀ ਇੱਥੇ ਖੇਤੀ ਦਾ ਕੰਮ ਕਰਦੇ ਰਹੇ। ਇੱਥੋਂ ਹੀ ਪੜ੍ਹੇ ਲਿਖੇ ਹੋਣ ਦੇ ਕਾਰਨ ਬਾਬਾ ਮਹਿਤਾ ਕਲਿਆਣ ਦਾਸ ਜੀ ਰਾਏ ਪੁਰੋਹਿਤ ਦੇ ਪ੍ਰੇਮ ਕਰਕੇ ਭਾਵ ਰਾਏ ਭੋਇ ਦੀ ਤਲਵੰਡੀ ਚਲੇ ਗਏ। ਉੱਥੇ ਗੁਰੂ ਨਾਨਕ ਦੇਵ ਦਾ ਜਨਮ ਹੋਇਆ। ਇਸੇ ਪਿੰਡ ਨੂੰ ਮੁੱਖ ਰੱਖ ਕੇ ਬੀਬੀ ਨਾਨਕੀ ਦਾ ਰਿਸ਼ਤਾ ਸੁਲਤਾਨਪੁਰ ਲੋਧੀ ਕੀਤਾ ਸੀ।
ਜੀ।
ਇਹਦਾ ਇਤਿਹਾਸ ਦੇ ਪਹਿਲਾ ਨਾਮ ਹੈ ਪੱਠੇਵਿੰਡਪੁਰ।
ਪੱਠੇਵਿੰਡਪੁਰ।
ਪੱਠੇਵਿੰਡਪੁਰ ਨਾਮ ਕਹੰਤੇ।
ਜੀ।
ਖੱਤਰੀ ਬੇਦੀ ਬ੍ਰਿੰਦ ਬਸੰਤੇ। ਖੱਤਰੀ ਤੇ ਬੇਦੀਆਂ ਦਾ ਬਹੁਤ ਵੱਡਾ ਇਹ ਨਗਰ ਸੀ।
ਜਦੋਂ ਗੁਰੂ ਨਾਨਕ ਦੇਵ ਦੀ ਜਵਾਨ ਅਵਸਥਾ ਹੋਈ ਤਾਂ ਉਹਨਾਂ ਨੇ ਬੀਬੀ ਨਾਨਕੀ ਨੂੰ ਮਿਲਣ ਦੀ ਤਿਆਰੀ ਕੀਤੀ ਸੁਲਤਾਨਪੁਰ ਲੋਧੀ ਨੂੰ। ਨਾਲ ਭਾਈ ਬਾਲਾ ਤੇ ਮਰਦਾਨਾ ਵੀ ਸਨ। ਤਾਂ ਬਾਬਾ ਮਹਿਤਾ ਕਲਿਆਣ ਜੀ ਕਹਿਣ ਲੱਗੇ, ਪੁੱਤਰ, ਜਦੋਂ ਬੀਬੀ ਨਾਨਕੀ ਨੂੰ ਮਿਲਣ ਵਾਸਤੇ ਚੱਲਿਆ ਹੈ ਨਾ, ਸੁਲਤਾਨਪੁਰ ਲੋਧੀ ਤੋਂ 10 ਕੋਹ ਲਹਿੰਦੇ ਵਾਲੇ ਪਾਸੇ ਇੱਕ ਆਪਣਾ ਨਗਰ ਆਉਣਾ ਹੈ, ਪੱਠੇ ਵਿੰਡਪੁਰ। ਉੱਥੇ ਆਪਣਾ ਬੇਦੀ ਭਾਈਚਾਰਾ ਵਸਦੇ ਆ, ਤੂੰ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਣਾ ਕਿ ਕੀ ਹਾਲ ਹੈ, ਕਿਉਂਕਿ ਕਾਫੀ ਸਮਾਂ ਹੋ ਗਿਆ ਆਪਾਂ ਉੱਥੇ ਗਏ ਨਹੀਂ। ਤਾਂ ਸੱਤ ਬਚਨ ਕਹਿ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਦੇ ਪੁਰਾਤਨ ਬੇਲੀ ਜਿਹੜੇ ਭਾਈ ਬਾਲਾ ਤੇ ਮਰਦਾਨਾ ਸੀ, ਨਾਲ ਲੈ ਕੇ ਸੁਲਤਾਨਪੁਰ ਲੋਧੀ ਨੂੰ ਤਿਆਰੀ ਕੀਤੀ। ਜਦੋਂ ਪੱਠੇ ਵਿੰਡਪੁਰ ਦੇ ਨਜ਼ਦੀਕ ਪਹੁੰਚੇ ਤਾਂ ਘਟ ਘਟ ਕੇ ਜਾਣਨਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਬਾਲਾ ਤੇ ਮਰਦਾਨਾ, ਅੱਗੇ ਕਰਤਾਰ ਕੀ ਪਤਾ ਆਪਾਂ ਨੂੰ ਕਿਸ ਪਾਸੇ ਵੱਲ ਲੈ ਜਾਵੇ, ਆਪਾਂ ਪਿਤਾ ਦਾ ਕਿਹਾ ਹੋਇਆ ਬਚਨ ਪਹਿਲਾਂ ਹੀ ਪੂਰਾ ਕਰ ਚੱਲੀਏ ਤੇ ਸਾਰੇ ਬੇਦੀਆਂ ਦਾ ਹਾਲ ਚਾਲ ਪੁੱਛ ਕੇ ਇੱਥੋਂ ਆਪਾਂ ਅੱਗੇ ਚਲੇ ਜਾਵਾਂਗੇ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਦੇ ਪਿਤਾ ਪੁਰਖੀ ਨਗਰ ਵਿੱਚ ਆਣ ਕੇ ਪੱਠੇ ਵਿੰਡਪੁਰ ਜਾਣ ਕੇ ਬੈਠ ਗਏ। ਜਦੋਂ ਬੇਦੀਆਂ ਨੂੰ ਪਤਾ ਲੱਗਾ ਕਿ ਕਾਲੂ ਦਾ ਪੁੱਤਰ ਨਾਨਕ ਆਇਆ ਏ, ਹੋ ਸਕਦਾ ਆਪਦੀ ਜਾਇਦਾਦ ਸੰਭਾਲਣ ਆਇਆ ਹੋਵੇ, ਪਰ ਆਪਾਂ ਇੱਥੇ ਇਹਨੂੰ ਬੈਠਣ ਨਹੀਂ ਦੇਣਾ, ਹੁਣ ਇੱਥੋਂ ਕੱਢ ਦੇਣਾ ਹੈ। ਇਹ ਵਿਚਾਰ ਕਰਕੇ ਆਨ ਬੇਦੀਆਂ ਜਬੇ ਨਿਹਾਰੇ, ਕਰਤ ਕੁਰਕਤਨ ਬਾਗ ਉਚਾਰੇ। ਬੇਦੀਆਂ ਨੇ ਆਉਂਦਿਆਂ ਹੀ ਮਹਾਰਾਜ ਦੇ ਨਾਲ ਝਗੜਾ ਆਰੰਭ ਕਰ ਦਿੱਤਾ। ਬੜੇ ਕੌੜੇ ਬਚਨ ਕੀਤੇ ਗੁਰੂ ਨਾਨਕ ਦੇਵ ਜੀ ਨੂੰ। ਕਹਾਂ ਬੇਦੀਆਂ ਬੰਸਲ ਜਾਣਾ, ਲੇਖ ਪਖੀਰੀ ਕੁਰਾਹਾ ਚਲਾਣਾ। ਕਹਿੰਦੇ, ਨਾਨਕਾ, ਤੂੰ ਸਾਡੀ ਕੁਲ ਵਿੱਚ ਜਨਮ ਲੈ ਕੇ ਸਾਡੀ ਕੁਲ ਨੂੰ ਲਾਜ ਲਾਈ ਆ, ਪਖੀਰੀ ਵੇਸ਼ ਪਾ ਕੇ ਤੂੰ ਇੱਕ ਕੁਰਾਹਾ ਚਲਾ ਦਿੱਤਾ ਏ। ਪਰ ਹਮ ਸ਼ਰੀਕ ਤੁਮ ਬਸਣ ਨਾ ਦਹਿ, ਜਾਓ ਅਬੇ ਨਹੀਂ ਪਕੜੇ ਉਠੈ ਹੈ। ਕਹਿੰਦੇ, ਜਾਂ ਇੱਥੋਂ ਉੱਠ ਕੇ ਅੱਗੇ ਚਲੇ ਜਾਓ, ਨਹੀਂ ਤਾਂ ਤੁਹਾਨੂੰ ਇੱਥੋਂ ਫੜ ਕੇ ਬਾਹਰ ਕੱਢ ਦਿੱਤਾ ਜਾਵੇਗਾ ਜੂਹ ਦੇ ਵਿੱਚੋਂ। ਕਹਿਓ ਗੁਰੂ ਹਮ ਵਾਸ ਨਾ ਕਰੇ। ਗੁਰੂ ਨਾਨਕ ਦੇਵ ਜੀ ਕਹਿੰਦੇ, ਬੇਦੀ ਪੁਰਸ਼ੋ, ਅਸੀਂ ਇੱਥੇ ਵਾਸਾ ਕਰਨ ਵਾਸਤੇ ਨਹੀਂ ਆਏ। ਕੋ ਦਿਨ ਬਸੇ ਆਨ ਥਲ ਫਿਰੇ। ਕਹਿੰਦੇ, ਅਸੀਂ ਤਾਂ ਕੁਝ ਕੁ ਦਿਨ ਇੱਥੇ ਰਹਿਣਾ ਹੈ, ਤਾਂ ਇੱਥੋਂ ਹੀ ਸਾਰੇ ਬੇਦੀਆਂ ਦਾ ਹਾਲ ਚਾਲ ਪੁੱਛ ਕੇ ਅੱਗੇ ਚਲੇ ਜਾਣਾ ਹੈ। ਜਦੋਂ ਕੁਝ ਕੁ ਦਿਨ ਦੀ ਗੱਲ ਕੀਤੀ ਕਿ ਨਾਹੀ ਸੰਗ ਨਾ ਸੰਗ ਸ਼ਰੀਕੀ, ਤਜੀ ਲਾਲਸਾ ਨਾਹਿ ਨੀਕੀ। ਕਹਿੰਦੇ, ਨਾ ਸਾਡਾ ਕਿਸੇ ਨਾਲ ਕੋਈ ਇੱਥੇ ਸੰਗ ਹੈ, ਨਾ ਕੋਈ ਸਾਡਾ ਕਿਸੇ ਨਾਲ ਸ਼ਰੀਕ ਹੈ, ਅਸੀਂ ਤਾਂ ਕੁਝ ਕੁ ਦਿਨ ਇੱਥੇ ਰਹਿਣਾ ਹੈ, ਇੱਥੋਂ ਅੱਗੇ ਚਲੇ ਜਾਣਾ ਹੈ। ਜਦੋਂ 2-4 ਦਿਨ ਦੀ ਗੱਲ ਕੀਤੀ, ਬੇਦੀ ਬੜੇ ਕ੍ਰੋਧਵਾਨ ਹੋਏ। ਸੁਨ ਬੇਦੀਆਂ ਨੇ ਕੋਪ ਕਰ ਕਹਿਓ, ਏਉ ਤਵ ਦਾਬ ਸਭਨ ਹਮ ਲਇਓ। ਕਹਿੰਦੇ, ਨਾਨਕਾ, ਇਹ ਦਾਅ ਪੇਚ ਤੇਰੇ ਜਾਣਦੇ ਆਂ। ਜੇ ਤੂੰ 2-4 ਦਿਨ ਇੱਥੇ ਰਹਿ ਗਿਆ ਤੇ ਮਿਲ ਪਲਾਇ ਲਹੇਂਗੇ ਕੋਈ। ਕਹਿੰਦੇ, ਤੂੰ ਤਾਂ ਕਿੰਨੇ ਬੇਦੀ ਆਪਦੇ ਨਾਲ ਇਕੱਠੇ ਕਰ ਲਵੇਂਗਾ, ਬਣੇ ਸਹਾਇਕ ਤਬ ਤਬ ਇਹੀ। ਕਹਿੰਦੇ ਤੂੰ ਤਾਂ ਕਿੰਨੇ ਬੇਦੀ ਇਕੱਠੇ ਕਰਕੇ ਝਗੜਾ ਕੇ ਜਗ੍ਹਾ ਦਾ ਮਾਲਕ ਬਣ ਜਾਵੇਂਗਾ, ਆਪ ਦਾ ਇੱਥੇ ਪਖੰਡ ਰਚੇਂਗਾ। ਜਾਂ ਤੇ ਅਬੇ ਉਠਾਵਨ ਕਰੇ, ਤਬ ਬਚ ਪਰ ਨਾ ਭਰੋਸਾ ਤਰੇ। ਕਹਿੰਦੇ ਜਾਂ ਉੱਠ ਕੇ ਹੁਣੇ ਅੱਗੇ ਚਲਿਆ ਜਾ, ਸਾਨੂੰ ਤੇਰੇ ਬਚਨਾਂ ਤੇ ਕੋਈ ਭਰੋਸਾ ਨਹੀਂ ਹੈ। ਉਠੋ ਜਾਓ ਸੁਣ ਵਾਕ ਹਮਾਰੇ, ਨਤ ਬੁਝ ਗਹਿੰਗੇ ਤੁਰੰਤ ਉਠਾਰੇ। ਕਹਿੰਦੇ ਜੇ ਨਾ ਏਦਾਂ ਉੱਠੇਗਾ ਨਾ, ਜਿੱਦਾਂ ਸ਼ਰੀਕਾਂ ਸ਼ਰੀਕ ਕਰਦੇ ਏਦਾਂ ਕੱਢਿਆ ਜਾਵੇਂਗਾ, ਤੈਨੂੰ ਸ਼ਾਮਾਂ ਤੇ ਕਿਤੇ ਦੀਵਾ ਨਹੀਂ ਬਾਲਣ ਦੇਵਾਂਗੇ। ਜਦੋਂ ਇਹ ਗੱਲ ਬੇਦੀਆਂ ਦੀ ਗੁਰੂ ਨਾਨਕ ਦੇਵ ਨੇ ਸੁਣੀ ਤਾਂ ਸੰਬੋਧਨ ਕਰਕੇ ਕਿਹਾ, ਬੇਦੀ ਪੁਰਸ਼ੋ, ਅਸੀਂ ਤੁਹਾਨੂੰ ਮਿਲਣ ਵਾਸਤੇ ਆਏ ਸੀ, ਪਰ ਤੁਸੀਂ ਸਾਡੇ ਨਾਲ ਈਰਖਾ ਵਸ ਹੋਏ ਹੋ। ਸਾਨੂੰ ਇਹ ਦੱਸੋ ਕਿ ਜਿਹੜਾ ਪੱਠੇਵਿੰਡਪੁਰ ਪਿੰਡ ਹੈ, ਇਹ ਤੁਹਾਡੀ ਕੋਈ ਪੱਕੀ ਵਿਰਾਸਤ ਹੈ? ਕਹਿੰਦੇ ਹਾਂ ਜੀ, ਇੱਥੋਂ ਦੇ ਰਹਿਣ ਵਾਲੇ ਅਸੀਂ ਹਾਂ, ਤੁਸੀਂ ਤੇ ਬੜੇ ਚਿਰ ਤੋਂ ਇੱਥੋਂ ਗਏ ਜੋ, ਇਹ ਸਾਡੀ ਪੱਕੀ ਵਿਰਾਸਤ ਹੈ। ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹਮਰਾ ਦੀਵਰਾ ਸਦਾ ਰਹਾਏ, ਤੁਮਰਾ ਸਦਨ ਸਾਰ ਮਿਲ ਜਾਏ, ਪੁਰ ਉਜਰੇ ਕਿਤੇ ਖੋਜ ਨਾ ਪਾਵੇ। ਕਹਿੰਦੇ ਸਮਾਂ ਆਵੇਗਾ, ਸਾਡੀ ਜੋਤ ਇਸੇ ਸੱਚ ਦੀ ਸਦਾ ਜਗੇਗੀ, ਤੁਹਾਡਾ ਪਿੰਡ ਮਿੱਟੀ ਘੱਟੇ ਵਿੱਚ ਮਿਲ ਜਾਵੇਗਾ, ਤੁਸੀਂ ਕਿਤੇ ਦੂਰ ਜਾ ਕੇ ਵਸੋਗੇ। ਇਹ ਬਚਨ ਕਰਕੇ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਮਰਦਾਨਾ ਕਹਿਣ ਲੱਗਾ, ਮਹਾਰਾਜ, ਪਿਤਾ ਨੇ ਤੇ ਆਪਾਂ ਨੂੰ ਹਾਲ ਚਾਲ ਜਾਣਨ ਵਾਸਤੇ ਭੇਜਿਆ ਸੀ, ਤੁਸੀਂ ਨਗਰ ਨੂੰ ਉਜਾੜਾ ਪਾ ਦਿੱਤਾ। ਕਹਿੰਦੇ ਮਰਦਾਨਿਆ, ਨਗਰ ਉਜਾੜਿਆ ਨਹੀਂ ਹੈ, ਇਹ ਨਗਰ ਆਪਾਂ ਛੇਵੇਂ ਜਾਮੇ ਵਿੱਚ ਆਣ ਕੇ ਵਸਾਵਾਂਗੇ ਅਤੇ ਇਹ ਜਿੱਥੇ ਆਪਣੀ ਕੁਲ ਜਾਵੇਗੀ, ਆਪਣੀ ਕੁਲ ਉੱਥੇ ਵਧੇਗੀ, ਫੁੱਲੇਗੀ, ਇਹਨੂੰ ਚਾਰ ਚੰਨ ਲੱਗਣਗੇ। ਇੰਨਾ ਬਚਨ ਕਰਕੇ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਇਸ ਤੋਂ ਬਾਅਦ ਬੇਦੀਆਂ ਦੇ ਵਿੱਚ ਇੰਨੀ ਈਰਖਾ ਵੱਧ ਗਈ, ਕਿਉਂਕਿ ਮਹਾਰਾਜ ਦਾ ਬਚਨ ਹੋਇਆ ਸੀ, ਲੜ ਲੜ ਭਾਜੇ ਪੁਰ ਕੋ ਸੋਰਾ। ਸਾਰੇ ਬੇਦੀ ਹੁਣ ਲੜ ਲੜ ਕੇ ਪਿੰਡ ਨੂੰ ਛੱਡ ਕੇ ਕਿਤੇ ਦੂਰ ਜਾ ਵਸੇ। ਪਰਿਓ ਥੇਹ ਤਬ ਕੋਈ ਠੌਰਾ, ਘੁੱਗ ਵਸਦਾ ਨਗਰ ਸਾਰਾ ਥੇਹ ਹੋ ਗਿਆ। ਛੇਵੇਂ ਜਾਮੇ ਤੀਕਰ ਸਾਰੇ ਬੇਦੀ ਜਾ ਚੁੱਕੇ ਸਨ। ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨਗਰ ਚੋਹਲਾ ਸਾਹਿਬ ਨੂੰ ਤਾਰਦੇ ਹੋਏ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸਨ। ਜਦੋਂ ਤਿੰਨਾਂ ਕੋਹਾਂ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਕਿ ਤੀਨ ਕੋਹ ਜਬ ਸਤਿਗੁਰ ਗਏ, ਚੋਹਲੇ ਸਾਹਿਬ ਤੋਂ ਤਿੰਨਾਂ ਕੋਹਾਂ ਦੇ ਉੱਪਰ ਆਏ। ਏਕ ਸਥਾਨ ਬਲੋਕਤ ਪਏ, ਬੜੀ ਸੁਹਾਵਣੀ ਜਗ੍ਹਾ ਦੇਖੀ ਗੁਰੂ ਹਰਗੋਬਿੰਦ ਸਾਹਿਬ ਨੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰੋੜੀ ਸਾਹਿਬ ਬਣਿਆ ਏ, ਉੱਥੇ ਬਾਬੇ ਬਕਾਲੇ ਸਾਹਿਬ ਵਾਲੇ ਸੰਤ ਸੇਵਾ ਕਰਵਾ ਰਹੇ। ਅਤੇ ਉੱਥੇ ਆਣ ਕੇ ਮਹਾਰਾਜ ਸਾਹਿਬ ਨੇ ਉੱਤਰ ਤਰੰਗਮ ਬੰਧਨ ਠਾਨੀ, ਘੋੜੇ ਤੋਂ ਉਤਰੇ, ਜੋੜਾ ਉਤਾਰਿਆ ਤੇ ਇਹ ਥੇਹ ਨੂੰ ਨਮਸਕਾਰ ਕੀਤੀ। ਬੈਠੇ ਕਿਤਕ ਕਾਲ ਗੁਣ ਖਾਨੀ। ਕਿੰਨਾ ਸਮਾਂ ਉੱਥੇ ਮਹਾਰਾਜ ਅੱਖੀਂ ਬੰਦ ਕਰਕੇ ਬੈਠੇ ਰਹੇ। ਤੇ ਥਲ ਜਬ ਬੈਸੇ ਗੁਰੂ ਸਭੋ ਸਹਿੰਸੇ ਠਾਨ, ਕਿ ਸਾਰੀ ਸੰਗਤ ਸਹਿੰਸੇ ਵਿੱਚ ਪੈ ਗਈ ਕਿ ਇਹ ਕਿਹੜੀ ਜਗ੍ਹਾ ਹੈ ਜਿਹਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਨਮਸਕਾਰ ਕੀਤੀ ਹੈ, ਸਾਨੂੰ ਦੱਸਿਆ ਹੀ ਨਹੀਂ ਕਿ ਜਗ੍ਹਾ ਕਿਹੜੀ ਹੈ। ਉਸ ਵੇਲੇ ਕਰ ਬੰਦਨ ਕੋ ਰਾਵਰ ਬੈਸੇ, ਕਿਸ ਕੋ ਥਲ ਹੋਇਓ ਕੈਸੇ। ਸਾਨੂੰ ਇਹ ਨਹੀਂ ਦੱਸਿਆ ਕਿ ਜਗ੍ਹਾ ਇਹ ਕਿਹੜੀ ਆ।
ਤਿਸ ਥਲ ਜਬ ਬੈਸੇ ਗੁਰੂ ਸਾਹਿਬ ਸੰਸੇ ਠਾਨ, ਕਰ ਜੋਰ ਬੂਝਤ ਪਏ, ਕਹੇ ਥਾਨ ਇਹ ਜਾਨ। ਹੱਥ ਜੋੜ ਕੇ ਪੁੱਛਿਆ, ਮਹਾਰਾਜ, ਸਾਨੂੰ ਦੱਸੋਗੇ ਕਿਹੜੀ ਜਗ੍ਹਾ ਏ ਜਿਹਨੂੰ ਆਪ ਨੇ ਨਮਸਕਾਰ ਕੀਤੀ? ਗੁਰੂ ਸਾਹਿਬ ਹਰਗੋਬਿੰਦ ਸਾਹਿਬ ਜੀ ਬੜੇ ਮੁਸਕਰਾਏ, ਕਹਿਣ ਲੱਗੇ, ਭਾਈ, ਅਸੀਂ ਥੇਹ ਨੂੰ ਨਮਸਕਾਰ ਨਹੀਂ ਕੀਤੀ, ਗੁਰੂ ਨਾਨਕ ਦੇਵ ਦੀ ਜਗਦੀ ਹੋਈ ਜੋਤ ਨੂੰ ਨਮਸਕਾਰ ਕੀਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। 350 ਕਦਮ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੰਗੇ ਪੈਰੀਂ ਚੱਲ ਕੇ ਪਰਿਵਾਰ ਸਮੇਤ, ਸੰਗਤ ਸਮੇਤ ਇੱਥੇ ਉੱਪਰ ਆਏ। ਆਣ ਕਰਕੇ ਛੋਟੀ ਜਗ੍ਹਾ ਬਣਾ ਕੇ ਕਹਿੰਦੇ, ਹੁਣ ਇਹ ਨਗਰ ਵਧੇ ਫੁੱਲੇਗਾ, ਇਹਨੂੰ ਚਾਰ ਚੰਨ ਲੱਗਣਗੇ। ਬੈਕ ਸਾਈਡ ਤੇ ਖੂਹ ਹੈ, ਜਿਹੜਾ ਬਾਬੇ ਮਹਿਤੇ ਕਾਲੂ ਦੀ ਜਨਮ ਦੀ ਖੁਸ਼ੀ ਵਿੱਚ ਬਾਬੇ ਸ਼ਿਵ ਰਾਮ ਨੇ ਲਵਾਇਆ ਸੀ। ਕਹਿੰਦੇ ਸਮਾਂ ਪਾ ਕੇ ਇੱਥੇ ਬੌਲੀ ਤਿਆਰ ਹੋਵੇਗੀ, ਨਿੱਕੀਆਂ ਮੋਟੀਆਂ ਬਿਮਾਰੀਆਂ ਕਦੇ ਜਾਇਆ ਕਰਨਗੀਆਂ, ਇੱਥੇ ਕੋਹੜੇ ਵੀ ਰਾਜੀ ਹੋਣਗੇ। ਇਹ ਵਰਦਾਨ ਦੇ ਕੇ ਨਗਰ ਨੂੰ ਵਧਣ ਫੁੱਲਣ ਦਾ ਵਰ ਦੇ ਕਰਕੇ ਕਹਿੰਦੇ ਪਹਿਲਾ ਨਾਮ ਇਹਦਾ ਪੱਠੇਵਿੰਡਪੁਰ, ਮੌਜੂਦਾ ਨਾਮ ਗੁਰਦੁਆਰਾ ਡੇਰਾ ਸਾਹਿਬ, ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਨਾਲ ਮਸ਼ਹੂਰ ਹੋਇਆ, ਕਿਉਂਕਿ ਗੁਰੂ ਨਾਨਕ ਦੇਵ ਜੀ ਡੇਰਾ ਕਰਕੇ ਬੈਠੇ, ਗੁਰੂ ਹਰਗੋਬਿੰਦ ਸਾਹਿਬ ਜੀ ਡੇਰਾ ਕਰਕੇ ਬੈਠੇ ਤੇ ਡੇਰਾ ਸਾਹਿਬ ਮਸ਼ਹੂਰ ਹੋਇਆ। ਇੱਥੇ ਸਭ ਤੋਂ ਪਹਿਲਾ ਕਾਰ ਸੇਵਾ ਟੱਪ ਸਰੋਵਰ ਦੇ ਵਿੱਚ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਬਾਬਾ ਸਾਧੂ ਸਿੰਘ ਜੀ, ਬਾਬਾ ਝੰਡਾ ਸਿੰਘ ਨੇ ਟੱਪ ਲਾ ਕਰਕੇ ਇੱਥੋਂ ਹੀ ਕਾਰ ਸੇਵਾ ਦੀ ਆਰੰਭਤਾ ਕੀਤੀ। ਇੱਥੋਂ ਹੀ ਸਿੱਖੀ ਪ੍ਰਫੁੱਲਤ ਹੋਈ। ਇਹ ਦੁਨੀਆ ਦੇ ਵਿੱਚ ਸਭ ਤੋਂ ਪਹਿਲਾ ਇਤਿਹਾਸਕ ਤੇ ਪੁਰਾਤਨ ਨਗਰ ਗੁਰਦੁਆਰਾ ਡੇਰਾ ਸਾਹਿਬ ਦਾ ਸਥਾਨ ਹੈ। ਇਹ ਚੋਹਲਾ ਸਾਹਿਬ ਤੋਂ 10 ਕਿਲੋਮੀਟਰ ਦੂਰੀ ਤੇ ਗੋਇੰਦਵਾਲ ਸਾਹਿਬ ਵਾਲੀ ਰੋਡ ਤੇ, ਫਤਿਹਾਬਾਦ ਤੋਂ ਗੋਇੰਦਵਾਲ ਸਾਹਿਬ ਤੋਂ 10 ਕਿਲੋਮੀਟਰ ਪਹਾੜ ਦੀ ਬਾਹੀ ਦੇ ਨੌਸ਼ਹਿਰਿਓਂ, ਭਾਵ ਜਿਹੜਾ ਨੌਸ਼ਹਿਰਾ ਹੈ, ਨੌਸ਼ਹਿਰੇ ਤੋਂ 10 ਕਿਲੋਮੀਟਰ ਚੜ੍ਹਦੇ ਪਾਸੇ ਤਕੋਨ ਦੇ ਵਿੱਚ ਇਹ ਗੁਰਦੁਆਰਾ ਵਸਿਆ ਹੈ। ਤੇ ਇੱਥੇ ਹੁਣ ਬਹੁਤ ਜ਼ਿਆਦਾ ਹਰ ਐਤਵਾਰ ਚੁਪਹਿਰੇ ਦਾ ਨਾਮ ਚੱਲਦਾ ਹੈ, ਬੜੀ ਸੰਗਤ ਇਕੱਠੀ ਹੁੰਦੀ ਹੈ। ਭਾਵ ਕਿ ਮੇਲੇ ਦੇ ਰੂਪ ਵਿੱਚ ਸੰਗਤ ਇੱਥੇ ਆਉਂਦੀ ਹੈ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਕੇ ਜਾਂਦੇ ਹਨ। ਇੱਥੇ ਬਾਬੇ ਗੁਰਮੁਖ ਸਿੰਘ ਤੋਂ ਲੈ ਕੇ ਅਨੇਕਾਂ ਹੀ ਸੰਤਾਂ ਦੀ ਚਰਨ ਛੂਹ ਪ੍ਰਾਪਤ ਹੋਈ ਹੈ। ਮੌਜੂਦਾ ਸਮੇਂ ਵਿੱਚ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਜੋ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਰਹਾਲੀ ਵਾਲੇ ਤੋਂ ਵਰਸਾਏ ਹੋਏ, ਸ੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਜੀ ਕਰ ਕਮਲਾਂ ਨਾਲ ਸੇਵਾ ਕਰਵਾ ਰਹੇ ਹਨ। ਇੱਥੋਂ ਦੀ ਪ੍ਰਬੰਧਕ ਕਮੇਟੀ, ਭਾਈ ਗੁਰਿੰਦਰ ਸਿੰਘ ਜੀ ਟੋਨੀ ਪ੍ਰਧਾਨ, ਭਾਈ ਅਵਤਾਰ ਸਿੰਘ ਜੀ ਜਾਮਾ ਰਾਏ ਮੀਤ ਪ੍ਰਧਾਨ, ਭਾਈ ਜੱਸਾ ਸਿੰਘ ਜੀ ਸਰਪੰਚ ਪਿੰਡ ਦਾਵਰਪੁਰ ਤੋਂ, ਮੈਂਬਰ ਸਾਹਿਬਾਨ, ਬਾਬਾ ਪਿਆਰਾ ਸਿੰਘ ਜੀ ਲੋਹਾਰ ਮੈਂਬਰ ਸਾਹਿਬਾਨ, ਸੂਰਤਾ ਸਿੰਘ ਜੀ ਸਵਰਗਵਾਸੀ ਦਾ ਸੂਰਤਾ ਸਿੰਘ ਜੀ ਪਿੰਡ ਫੇਲੋਕੇ। ਇਹ ਪ੍ਰਬੰਧਕ ਕਮੇਟੀ ਨਿਸ਼ਕਾਮ ਕਮੇਟੀ ਆ, ਮਹਾਂਪੁਰਸ਼ਾਂ ਦਾ ਸਹਿਯੋਗ ਦੇ ਕਰਕੇ ਸੇਵਾ ਵਿੱਚ ਹਿੱਸਾ ਪਾ ਕੇ ਬੜੇ ਤਨ ਮਨ ਤੇ ਧਨ ਦੇ ਨਾਲ ਮਹਾਂਪੁਰਸ਼ਾਂ ਦੀ ਸੇਵਾ ਕਰਵਾ ਰਹੇ ਆ।
ਤੇ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇੱਥੋਂ ਮਹਿਤਾ ਕਾਲੂ ਜੀ ਜਦੋਂ ਉੱਥੇ ਚੱਲ ਜਾਂਦੇ ਹਨਾ?
ਹਾਂਜੀ।
ਤੇ ਉਹ ਮਤਲਬ ਬਾਬਾ ਜੀ ਕਹਿੰਦੇ ਵੀ ਪਟਵਾਰੀ ਦਾ ਇਹਨਾਂ ਕੋਲ ਸਾਰਾ
ਪਟਵਾਰ ਦੀ ਨੌਕਰੀ ਕਰਦੇ ਗਏ ਨਾ, ਰਾਏ ਬੁਲਾਰ ਦੇ ਪ੍ਰੇਮ ਕਰਕੇ।
ਹਾਂ, ਜਦੋਂ ਪਟਵਾਰੀ ਸੀਗੇ, ਇੱਥੇ ਵੀ ਪਟਵਾਰੀ ਸੀ?
ਇੱਥੇ ਵੀ ਉਹਦਾ ਦੇਖ ਵੀ ਕਿਤੇ ਪਿੰਡ ਦੀ ਇਹੋ ਹੀ ਕਰਦੇ ਆ, ਜਾਮਾ ਦਾ ਪਿੰਡ ਉਹਦਾ ਵਾ।
ਇਸ ਪਿੰਡ ਦੇ ਵੀ ਪਟਵਾਰੀ ਸੀ ਪਹਿਲਾਂ?
ਹਾਂ, ਇੱਥੇ ਜਿਹੜਾ ਜਾਮਾ ਦਾ ਪਿੰਡ ਆ ਨਾ, ਰਾਏ ਭੋਏ ਦਾ ਪਿੰਡ ਜਾਮਾ ਰਾਏ। ਉੱਥੇ ਪਟਵਾਰੀ ਸੀ ਰਾਏ ਭੋਏ ਦੇ ਵੀ। ਸਾਰੇ ਇਲਾਕੇ ਦੇ ਪਟਵਾਰੀ ਸੀਗੇ।
ਪੰਕਤੀਆਂ ਬੋਲੀਆਂ ਸ਼ਲੋਕਾਂ ਦੀਆਂ ਵਿੱਚ।
ਹਾਂਜੀ, ਹਾਂਜੀ, ਹਾਂਜੀ।
ਉਹ ਜਿਹੜੀਆਂ ਪੰਕਤੀਆਂ, ਉਹ ਕਿਹੜੇ ਗ੍ਰੰਥ ਦੇ ਵਿੱਚ ਦਰਜ ਨੇ?
ਇਹ ਸੂਰਜ ਪ੍ਰਗਾਸ ਹੈ, ਚੂੜਾਮਣ ਕਵੀ ਭਾਈ ਸੰਤੋਖ ਸਿੰਘ ਜੀ।
ਅੱਛਾ, ਅੱਛਾ, ਅੱਛਾ।
ਉਹਨਾਂ ਦੇ 292 ਅੰਕ ਤੇ ਇਹ ਇਤਿਹਾਸ ਅੰਕਿਤ ਆ। ਹਾਂ।
ਤੇ ਹੁਣ ਇੱਥੇ ਐਤਵਾਰ ਦੇ ਐਤਵਾਰ ਸੰਗਤ ਇਕੱਠੀ ਹੁੰਦੀ?
ਬਹੁਤ ਜ਼ਿਆਦਾ, ਸਵੇਰੇ ਆ ਕੇ ਦੇਖਿਓ ਕਿਤੇ। ਜੀ। ਬਹੁਤ ਜ਼ਿਆਦਾ ਸੰਗਤ ਇਕੱਠੀ ਹੁੰਦੀ ਹੈ ਇੱਥੇ ਦਾ, ਸਾਰੇ ਦਰਬਾਰ ਦਾ ਇਸ਼ਨਾਨ ਕਰਾਈਦਾ, ਸਰੋਵਰ ਦਾ।
ਕੋਈ ਪੁਰਾਣੀਆਂ ਚੀਜ਼ਾਂ ਉਸ ਸਮੇਂ ਦੀਆਂ ਹੈਗੀਆਂ ਮੌਜੂਦ?
ਹੈਗੀਆਂ ਜੀ, ਇੱਕ ਖੂਹ ਸਾਹਿਬ।
ਇੱਕ ਖੂਹ ਆ।
ਇੱਕ ਆਹ ਸਰੋਵਰ ਸਭ ਤੋਂ ਪਹਿਲਾਂ ਟੱਬ ਲੱਗਾ। ਇੱਥੋਂ ਹੀ ਸਾਰੇ ਸੰਤਾਂ ਨੂੰ ਜਥੇਦਾਰੀਆਂ ਮਿਲੀਆਂ। ਜੀ। ਬਾਬੇ ਖੜਕ ਸਿੰਘ ਨੇ ਇੱਥੇ ਸੇਵਾ ਕੀਤੀ, ਉਹ 10 ਨੰਬਰ ਦਾ ਬਦਮਾਸ਼ ਸੀ। ਜੀ। ਉਹ ਵੀ ਇੱਥੇ ਸੇਵਾ ਕੇ ਜਥੇਦਾਰੀ ਲੈ ਕੇ ਉਹਨੇ ਸੇਵਾ ਕੀਤੀ।
ਜੀ, ਜੀ।
ਇੱਥੇ ਹੀ ਬਾਬਾ ਦੀਵਾਨ ਸਿੰਘ ਜੀ, ਖਜਾਨ ਸਿੰਘ ਜੀ, ਕੋਟੇ ਜਦੋਂ ਗਏ, ਉੱਥੇ ਦੱਬੇ ਗਏ, ਜਦੋਂ ਕੋਟਾ ਗਰਕ ਹੋਇਆ, ਉਹਨਾਂ ਦੇ ਮਾਤਾ ਨੇ ਇੱਥੇ ਹੀ ਆਣ ਕੇ ਇਹਨਾਂ ਦੋਵਾਂ ਬਾਬੇ ਖਜਾਨ ਸਿੰਘ, ਦੀਵਾਨ ਸਿੰਘ ਨੂੰ, ਬਾਬੇ ਗੁਰਮੁਖ ਸਿੰਘ ਨੇ ਆਖਿਆ, ਕਹਿਣ ਲੱਗੇ, "ਮਹਾਰਾਜ, ਜੀਂਦਾ ਨਿਕਲੇ ਤੁਹਾਡੇ ਪੁੱਤ ਬਣੇ।" ਜੀ। ਉਹਨਾਂ ਫਿਰ ਚੰਗੇ ਭਲੇ ਨਿਕਲ ਆਏ ਤੇ ਫਿਰ ਇੱਥੇ ਹੀ ਸੇਵਾ ਕੀਤੀ।
ਜੀ, ਜੀ।
ਬਾਬਾ ਜੀਵਨ ਸਿੰਘ ਜੀ ਰਾਹਲ ਚਾਲ, ਉਹਨਾਂ ਵੀ ਇੱਥੇ ਸੇਵਾ ਕੀਤੀ।
ਜੀ, ਜੀ।
ਬਾਬਾ ਅਮਰ ਸਿੰਘ ਜੀ, ਉਹਨਾਂ ਵੀ ਇੱਥੇ ਸੇਵਾ ਕੀਤੀ। ਬਾਬੇ ਬਖਤਾ ਸਿੰਘ ਨੇ ਵੀ ਇੱਥੇ ਸੇਵਾ ਕੀਤੀ।
ਜੀ, ਜੀ।
ਬਾਬਾ ਹਰਬੰਸ ਸਿੰਘ ਦਿੱਲੀ ਵਾਲਾ, ਉਹਨਾਂ ਵੀ ਇੱਥੇ ਸੇਵਾ ਕੀਤੀ। ਜਿਤਨੇ ਵੀ ਸੰਤ ਮਹਾਂਪੁਰਸ਼ ਹੈ ਇੱਥੇ, ਸਾਰੇ ਸੇਵਾ ਕਰਕੇ ਜਥੇਦਾਰੀਆਂ ਲੈ ਕੇ ਸਾਰੇ ਵਰਲਡ 'ਚ ਸੇਵਾ ਸ਼ੁਰੂ ਹੋਈ।
ਜੀ, ਬਹੁਤ ਬਹੁਤ ਧੰਨਵਾਦ।
ਇਸ ਕਰਕੇ ਇਹ ਸੇਵਾ ਦਾ ਕੇਂਦਰ ਆ, ਸਿੱਖੀ ਦਾ ਧੁਰਾ ਵਾ।
ਜੀ, ਜੀ। ਜੀ।
ਤੇ ਇਹ ਸਭ ਤੋਂ ਪਹਿਲਾ ਇਤਿਹਾਸਕ ਨਗਰ ਆ।
ਜੀ, ਬਹੁਤ ਬਹੁਤ ਧੰਨਵਾਦ ਜੀ ਇਤਿਹਾਸ ਦੀ ਸਾਂਝ ਪਾਉਣ ਵਾਸਤੇ। ਸੋ ਸੰਗਤ ਜੀ, ਇਹ ਸਨ ਸਾਡੇ ਜਥੇਦਾਰ ਸਾਹਿਬ ਜੋ ਇਸ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਨੇ, ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਤੇ ਅੱਜ ਦੀ ਵੀਡੀਓ ਅਸੀਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਪੁਰਖੀ ਪਿੰਡ ਤੋਂ ਅਸੀਂ ਦਿਖਾ ਰਹੇ ਹਾਂ। ਲੋਹਾਰ ਨਾਂ ਹੈ ਪਿੰਡ ਦਾ, ਡੇਰਾ ਸਾਹਿਬ ਗੁਰਦੁਆਰਾ ਦੇ ਨਾਂ ਤੇ ਇਹ ਗੁਰਦੁਆਰਾ ਸਾਹਿਬ ਵਸਿਆ ਹੋਇਆ ਹੈ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਦਰਸ਼ਨ ਮੇਲੇ ਕਰਨ ਵਾਸਤੇ। ਸੋ ਸੰਗਤ ਜੀ, ਅਸੀਂ ਬੇਨਤੀ ਕਰਾਂਗੇ ਆਪਣੇ ਚੈਨਲ ਰਾਹੀਂ, ਮਾਧਿਅਮ ਰਾਹੀਂ ਕਿ ਜਦੋਂ ਵੀ ਸ੍ਰੀ ਤਰਨਤਾਰਨ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਓ ਤੇ ਇੱਕ ਵਾਰੀ ਇਸ ਸਥਾਨ ਤੇ ਜ਼ਰੂਰ ਪੁੱਜਿਓ, ਜਿੱਥੋਂ ਕਿ ਸਾਡਾ ਇਤਿਹਾਸ ਸਿੱਖ ਧਰਮ ਦਾ ਸ਼ੁਰੂ ਹੁੰਦਾ ਹੈ, ਜਿੱਥੋਂ ਕਿ ਸਾਡੀ ਸਿੱਖੀ ਦਾ ਮੁੱਢ ਬੱਝਦਾ ਹੈ। ਗੁਰੂ ਨਾਨਕ ਸਾਹਿਬ ਜੀ ਇੱਥੇ ਆਏ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇੱਥੇ ਆਏ, ਹੋਰ ਵੀ ਸੰਤਾਂ ਮਹਾਂਪੁਰਖਾਂ ਦੇ ਚਰਨ ਇਸ ਅਸਥਾਨ ਤੇ ਪਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Akhand Bani Panthak Media. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।